ਪੰਜਾਬ ਸਰਕਾਰ ਦੇ ਵੱਲੋਂ ਲੋਕਾਂ ਦੇ ਸਹਿਯੋਗ ਦੇ ਨਾਲ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਸ਼ੁਰੂ ਕੀਤੀ ਹੋਈ ਹੈ। ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਨਸ਼ਿਆਂ ਦੇ ਖਿਲਾਫ ਨਾਟਕ ਖੇਡੇ ਜਾ ਰਹੇ ਨੇ, ਉੱਥੇ ਕਾਲਾ ਮਹਿਰ ਸਟੇਡੀਅਮ ਦੇ ਵਿੱਚ ਅੱਜ ਇੱਕ ਰੈਲੀ ਕੀਤੀ ਗਈ। ਇਸ ਰੈਲੀ ਦੀ ਸ਼ੁਰੂਆਤ ਹਲਕਾ ਭਦੌੜ ਦੇ ਵਿਧਾਇਕ ਲਾਭ ਸਿੰਘ ਉਗੋਕੇ ਨੇ ਹਰੀ ਝੰਡੀ ਦੇ ਕੇ ਕੀਤੀ। ਦੱਸ ਦਈਏ ਕਿ ਲੋਕ ਭਲਾਈ ਵੈਲਫੇਅਰ ਸੁਸਾਇਟੀ ਮਹਿਲ ਕਲਾਂ ਦੇ ਵੱਲੋਂ ਵੀ ਡਾਕਟਰ ਪਰਮਿੰਦਰ ਸਿੰਘ ਹਮੀਦੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਨਾਟਕ ਖੇਡੇ ਜਾ ਰਹੇ ਨੇ। SIRNAWAN TV ਦੇ ਨਾਲ ਜਿਹੜੇ ਭਰਾ ਨਹੀਂ ਜੁੜੇ, ਉਹ ਹੁਣੇ ਜੁੜੋ ਤਾਂ ਕਿ ਹੋਰ ਖਬਰਾਂ ਦੇਖ ਸਕੋ। ਦੇਖਦੇ ਹਾਂ SIRNAWAN TV ਦੀ ਵਿਸ਼ੇਸ਼ ਰਿਪੋਰਟ।
ਗੋਪਨੀਯ ਰੱਖੀ ਜਾਊਗੀ, ਤੁਹਾਡੀ ਜਾਣਕਾਰੀ ਆ ਜਿਹੜੀ ਉਹ ਸਾਂਝੀ ਨਹੀਂ ਕਰੀ ਜਾਊਗੀ। ਉਹ ਨੰਬਰ ਹੈਗਾ ਸਤਾਨਵੇਂ ਸੱਤ ਸੌ ਇਕਾਨਵੇਂ ਜ਼ੀਰੋ ਜ਼ੀਰੋ ਦੋ ਸੌ। ਤੋ ਇਸ ਨੰਬਰ ਤੇ ਮੈਂ ਜਿਹੜੀ ਜਾਣਕਾਰੀ ਆ ਉਹ ਪੰਜਾਬ ਸਰਕਾਰ ਤੱਕ ਪਹੁੰਚਾ ਕੇ ਇਹ ਨੰਬਰ ਜਿਹੜਾ ਸੋਸ਼ਲ ਮੀਡੀਆ ਸਾਈਟਾਂ ਰਾਹੀਂ ਤੇ ਹਰ ਇੱਕ ਜਿਹੜਾ ਅਦਾਰੇ ਰਾਹੀਂ, ਮੀਡੀਆ ਰਾਹੀਂ ਤੁਹਾਡੇ ਤੱਕ, ਅਖਬਾਰਾਂ ਤਾਈਂ ਪਹੁੰਚ ਜਾਊਗਾ। ਤੇ ਮੈਂ ਸਹੁੰ ਖਾਨਾ ਕਿ ਉਸ ਨੰਬਰ ਦੇ ਰਾਹੀਂ ਜਾਣਕਾਰੀ ਦੇ ਕੇ ਪੰਜਾਬ ਨੂੰ ਖੁਸ਼ਹਾਲ ਤੇ ਨਸ਼ਾ ਮੁਕਤ ਬਣਾਉਣ ਦੇ ਲਈ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਸ ਪਹਿਲ ਦੇ ਵਿੱਚ ਆ ਉਹ ਰਵਾਂਗਾ। ਉਹਨਾਂ ਨੂੰ ਸੱਦਾ ਦਿਆਂਗਾ ਕਿ ਪੰਜਾਬ ਦੀ ਨਸ਼ਾ ਮੁਕਤੀ ਦੀ ਮੁਹਿੰਮ ਦੇ ਵਿੱਚ ਉਹ ਵੱਧ ਚੜ੍ਹ ਕੇ ਜਿਹੜਾ ਪੰਜਾਬ ਸਰਕਾਰ ਦਾ ਜਿਹੜਾ ਉਹ ਸਾਥ ਦੇਣ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਇਹ ਵੱਡੀ ਲਹਿਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਚਲਾਈ ਆ, ਆਪਾਂ ਉਹਦੇ ਵਿੱਚ ਸਾਥ ਦੇ ਕੇ ਇੱਕ ਸੋਹਣਾ ਸੁੰਦਰ ਤੇ ਸਾਡਾ ਉਹੀ ਹੱਸਦਾ ਵਸਦਾ ਪੰਜਾਬ ਆ ਜਿਹੜਾ ਉਹ ਸਿਰਜਣ ਦੀ ਮੈਂ ਸੋਚਣਾ। ਸਾਡਾ ਪੱਤਰਕਾਰ ਭਾਈਚਾਰਾ ਤੇ ਸਾਡੇ ਹੋਰ ਜਿਹੜੇ ਪਤਵੰਤੇ ਸੱਜਣ ਇੱਥੇ ਪਹੁੰਚੇ ਆ, ਆਪਾਂ ਸਾਰੇ ਮਿਲ ਕੇ ਇੱਕ ਸਹੁੰ ਚੁੱਕਾਂਗੇ ਤੇ ਉਸ ਤੋਂ ਬਾਅਦ ਜਿਵੇਂ ਆਪਣਾ ਰੂਟ ਬਣਿਆ ਆਪਾਂ ਇਸ ਮੈਰਾਥਨ ਦੇ ਵਿੱਚ ਹਿੱਸਾ ਲਵਾਂਗੇ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਬਰਨਾਲਾ ਦੇ ਪ੍ਰਸ਼ਾਸਨ ਦਾ, ਸਾਡੇ ਡੀਸੀ ਸਾਹਿਬ ਦਾ ਔਰ ਉਹਨਾਂ ਦੀ ਸਾਰੀ ਟੀਮ ਦਾ ਔਰ ਇੱਥੇ ਪਹੁੰਚੇ ਹੋਏ ਸਾਰੇ ਪਤਵੰਤੇ ਸੱਜਣਾਂ ਦਾ। ਹੁਣ ਆਪਾਂ ਇਹ ਸਹੁੰ ਚੁੱਕਣ ਦੀ ਰਸਮ ਆ ਜਿਹੜੀ ਉਹਨੂੰ ਆਪਾਂ ਪੂਰੀ ਕਰਾਂਗੇ। ਮੈਂ ਪੰਜਾਬ ਦਾ ਇੱਕ ਜ਼ਿੰਮੇਵਾਰ ਨੌਜਵਾਨ ਹੋਣ ਦੇ ਨਾਤੇ ਆਪਣੀ ਮਾਤ ਭੂਮੀ ਦੇ ਵਿੱਚ ਫੈਲੀ ਇਸ ਨਸ਼ੇ ਦੇ ਵਿਰੁੱਧ ਲੜਨ ਦੀ ਜਿਹੜੀ ਸਹੁੰ ਚੁੱਕਦਾ ਹਾਂ। ਇਸ ਦੇ ਲਈ ਮੈਂ ਪੁਲਿਸ ਅਤੇ ਪ੍ਰਸ਼ਾਸਨ ਦੇ ਸਹਿਯੋਗ ਦੇਣ ਦਾ ਹਰ ਸੰਭਵ ਜਿਹੜਾ ਯਤਨ ਆ ਉਹ ਕਰਾਂਗਾ।
ਜਦੋਂ ਤੋਂ ਪੰਜਾਬ ਦੇ ਲੋਕਾਂ ਨੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਚੁਣਿਆ, ਉਦੋਂ ਤੋਂ ਹੀ ਲੈ ਕੇ ਪੰਜਾਬ ਨੂੰ ਮੁੜ ਕੇ ਮੁੜ ਤੋਂ ਲੀਹ ਤੇ ਲੈ ਕੇ ਆਉਣ ਦੇ ਲਈ ਉਹ ਹਰ ਜਿਹੜਾ ਸੰਭਵ ਉਪਰਾਲਾ ਕਰ ਰਹੇ ਨੇ। ਔਰ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪਿਛਲੇ ਸਾਲ ਤੋਂ ਇੱਕ ਮੁਹਿੰਮ ਚਲਾਈ ਸੀ, ਅੱਜ ਉਹ ਲੋਕ ਲਹਿਰ ਆ ਜਿਹੜੀ ਬਣ ਕੇ ਉਹ ਸਾਹਮਣੇ ਆ ਰਹੀ ਆ, ਜਿਹਦੇ ਚ ਲੋਕ ਸਾਡੇ ਆਪ ਮੁਹਾਰੇ ਜਿਹੜਾ ਪੰਜਾਬ ਸਰਕਾਰ ਦਾ ਸਾਥ ਦੇ ਰਹੇ ਨੇ। ਨਸ਼ਾ ਤਸਕਰਾਂ ਤੇ ਕਾਰਵਾਈ ਹੋ ਰਹੀ ਆ, ਜੇਲ੍ਹ ਜਾ ਰਹੇ ਨੇ, ਉਹਨਾਂ ਦੇ ਮਕਾਨ ਆ ਜਿਹੜੇ ਨਸ਼ੇ ਨਾਲ ਬਣਾਏ ਆ ਉਹ ਤੋੜੇ ਜਾ ਰਹੇ ਆ। ਔਰ ਅੱਜ ਸਾਡੇ ਜ਼ਿਲ੍ਹਾ ਬਰਨਾਲਾ ਦੇ ਵਿੱਚ ਜਿਹੜਾ ਅ, ਸਾਡੇ ਪ੍ਰਸ਼ਾਸਨ ਵੱਲੋਂ, ਸਾਡੇ ਡੀਸੀ ਟੀ ਬੈਨਸ ਜੀ ਵੱਲੋਂ ਔਰ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਸਾਡੇ ਭਰਾ ਹਰਿੰਦਰ ਧਾਲੀਵਾਲ ਜੀ, ਸਾਡੇ ਚੇਅਰਮੈਨ ਸਾਹਿਬ ਔਰ ਪੂਰੇ ਜ਼ਿਲ੍ਹੇ ਦੇ ਪ੍ਰਸ਼ਾਸਨ ਵੱਲੋਂ ਅੱਜ ਜਿਹੜੀ ਇਹ ਮੈਰਾਥਨ ਰੱਖੀ ਗਈ ਆ, ਬਾਬਾ ਕਾਲਾ ਮਹਿਰ ਸਟੇਡੀਅਮ ਤੋਂ ਸ਼ੁਰੂ ਕਰਕੇ ਅਸੀਂ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ 'ਚ ਹੁੰਦੇ ਹੋਏ ਅੱਜ ਇਹਨੂੰ ਇੱਥੇ ਸਮਾਪਤ ਕਰਿਆ, ਜਿਹਦੇ ਵਿੱਚ ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਦਾ ਬਹੁਤ ਵੱਡਾ ਸਹਿਯੋਗ ਆ, ਯੂਥ ਕਲੱਬਾਂ ਦਾ ਔਰ ਉਹਦੇ ਨਾਲ ਨਾਲ ਕਾਲਜਾਂ ਦੇ ਔਰ ਸਕੂਲਾਂ ਦੇ ਵਿਦਿਆਰਥੀਆਂ ਦਾ, ਔਰ ਜਿਹੜੇ ਸਾਡੇ ਅ, ਸਾਡੇ ਐਥਲੀਟ ਨੇ ਸਾਡੇ ਜ਼ਿਲ੍ਹੇ ਦੇ, ਉਹ ਵੀ ਬਹੁਤ ਹੁੰਮ ਹੁਮਾ ਕੇ ਇੱਥੇ ਪਹੁੰਚੇ ਆ। ਔਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ ਜਿਹੜੇ ਇਸ ਉਪਰਾਲੇ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਸਾਥ ਦੇ ਰਹੇ ਨੇ। ਔਰ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਪੂਰੀ ਸਰਕਾਰ ਦਾ ਕਲੀਅਰ ਮੈਸੇਜ ਹੈ ਕਿ ਕੋਈ ਵੀ ਨਸ਼ਾ ਤਸਕਰ ਆ, ਉਹ ਬਖਸ਼ਿਆ ਨਹੀਂ ਜਾਊਗਾ। ਚਾਹੇ ਉਹਨੇ ਕੋਈ ਪ੍ਰਾਪਰਟੀਆਂ, ਚਾਹੇ ਕੋਈ ਜਾਇਦਾਦ ਜੋ ਵੀ ਉਹਨੇ ਬਣਾਈ ਆ, ਉਹ ਸਾਰੀ ਫਰੀਜ਼ ਕਰੀ ਜਾਊਗੀ। ਜਿਹਨੂੰ ਤੋੜਨ ਦੀ ਜਿੱਥੇ ਉਹ ਪੈਂਦੀ ਆ ਜ਼ਰੂਰਤ, ਉਹਨੂੰ ਤੋੜਿਆ ਵੀ ਜਾਊਗਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਥ ਦੇ ਨਾਲ ਇਹ ਵੱਡੀ ਲੋਕ ਲਹਿਰ ਬਣ ਰਹੀ ਆ, ਪੰਜਾਬ ਦੇ ਨੌਜਵਾਨ ਮੁੜ ਤੋਂ ਜਿਹੜਾ ਘੋਲ ਤੇ ਕਬੱਡੀ ਜਾਂ ਸਾਡੀਆਂ ਰਵਾਇਤੀ ਖੇਡਾਂ ਦੇ ਜਿਹੜੇ ਗਰਾਊਂਡਾਂ ਦੇ ਵਿੱਚ ਤੁਸੀਂ ਦੇਖੋ ਦੇਖੋਗੇ, ਹੱਸਦਾ ਵਸਦਾ ਤੇ ਰੰਗਲਾ ਪੰਜਾਬ ਬਣਾਉਣ ਦੇ ਲਈ ਅਸੀਂ ਹਰ ਵੇਲੇ ਜਿਹੜਾ ਉਹ ਸੰਭਵ ਕੋਸ਼ਿਸ਼ ਕਰ ਰਹੇ ਹਾਂ। ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਇਸ ਉਪਰਾਲੇ ਲਈ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਸਾਡੇ ਜ਼ਿਲ੍ਹਾ ਪ੍ਰਸ਼ਾਸਨ ਦਾ ਸਾਥ ਦੇਣ ਲਈ ਵੀ ਮੈਂ ਸਹਿਯੋਗ ਲਈ ਧੰਨਵਾਦ ਕਰਦਾ। ਔਰ ਸਭ ਤੋਂ ਵੱਡਾ ਧੰਨਵਾਦ ਪੰਜਾਬ ਦੇ ਲੋਕਾਂ ਦਾ ਜਿਹੜੇ ਇਸ ਲੋਕ ਲਹਿਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਬਣ ਰਹੇ ਨੇ।